ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਰ ਕੋਈ ਨਵਾਂ ਚਿਹਰਾ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਅਸੀਂ ਉਹ ਚਿਹਰੇ ਤਰਾਸ਼ੀਏ ਜਿਹੜੇ ਵੀ ਮਿੱਟੀ 'ਚ, ਜਿਵੇਂ ਕਹਿੰਦੇ ਹੁੰਦੇ, ਦੱਬੇ ਪਏ ਆ, ਉਹ ਹੀਰੇ ਦੱਬੇ ਪਏ ਆ ਮਿੱਟੀ ਦੇ ਵਿੱਚ। ਇਸੇ ਤਰ੍ਹਾਂ ਸਾਡੇ ਨਾਲ ਅੱਜ ਬਾਈ ਪ੍ਰਗਟ ਸਿੱਧੂ ਦੇ ਨਾਮ ਨਾਲ ਇਹਨੂੰ ਆਪਦੇ ਏਰੀਏ 'ਚ ਜਾਣਦੇ ਆ। ਇਹ ਹਲਕਾ ਜਲਾਲਾਬਾਦ ਏਰੀਏ 'ਚ ਬਾਈ ਦਾ ਪਿੰਡ ਆ ਪੱਕਾ ਕਾਲੇ ਵਾਲਾ, ਤੇ ਮਿਹਨਤ ਮਜ਼ਦੂਰੀ ਕਰਦਾ, ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦਾ। ਤੇ ਅੱਜ ਆਪਾਂ ਕਾਫੀ ਸਾਰੀਆਂ ਗੱਲਾਂ ਇਹਦੇ ਨਾਲ ਕਰਨੀਆਂ। ਇਹ ਲਿਖਣ ਦਾ ਤੇ ਗਾਉਣ ਦਾ ਸ਼ੌਂਕ ਰੱਖਦਾ। ਜਿਹੜੀ ਇਹਦੀ ਕਲਮ ਆ ਉਹ ਬਹੁਤ ਸੋਹਣੀ ਆ, ਬਹੁਤ ਸੋਹਣੇ ਸਮੇਂ ਦੇ ਅਨੁਸਾਰ ਗੀਤ ਲਿਖਦਾ, ਪਰਿਵਾਰਕ ਵੀ ਲਿਖੇ ਆ ਤੇ ਅੱਜ ਦੇ ਟਰੈਂਡਿੰਗ ਦੇ ਜਿਹੜਾ ਕੁਛ ਚੱਲ ਰਿਹਾ ਉਹਦੇ ਵੀ ਲਿਖੇ ਆ। ਤੇ ਬਾਈ ਨੇ ਵਿਚਾਰੇ ਨੇ ਗਰੀਬੀ 'ਚ ਇੱਕ ਗੀਤ ਵੀ ਰਿਕਾਰਡ ਕਰਾਇਆ ਸੀਗਾ, ਤੇ ਚਲੋ ਜਿੰਨਾ ਕੁ ਬਜਟ ਸੀਗਾ ਉਹਨਾਂ ਕੁ ਲਾ ਕੇ ਤੇ ਉਹਨਾਂ ਕੁ ਆਪਦੀ ਪਹਿਚਾਣ ਵੀ ਬਣਾਈ ਸੀ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਕਾਫੀ ਦਿਨਾਂ ਦਾ ਵਿਚਾਰਾ ਸੀਗਾ ਸੋਚ ਰਿਹਾ, ਤੇ ਅੱਜ ਇਹਨੇ ਜ਼ਿਕਰ ਕੀਤਾ ਤੇ ਅਸੀਂ ਇਹਨੂੰ ਕਿਹਾ ਵੀ ਅੱਜ ਹੀ ਆਪਾਂ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਪਹਿਲਾਂ ਤਾਂ ਆਪਾਂ ਇਹਦਾ ਚੈਨਲ ਤੇ ਸਵਾਗਤ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਤਾਂ ਵੀਰ ਮੇਰੇ ਆਪਾਂ ਸਟਾਰਟਿੰਗ ਦੇ ਵਿੱਚ ਇਹੀ ਆਪਾਂ ਸਭ ਤੋਂ ਪਹਿਲਾਂ ਜ਼ਰੂਰੀ ਇਹੀ ਗੱਲਾਂ ਹੁੰਦੀਆਂ ਵੀ ਆਪਾਂ ਨੂੰ ਇਹ ਸ਼ੌਂਕ ਆ ਜਿਹੜਾ, ਇਹ ਕਿਵੇਂ, ਜਿਹੜਾ ਤੁਸੀਂ ਲਿਖਣ ਦਾ ਸ਼ੌਂਕ ਆ, ਇਹ ਤੁਹਾਨੂੰ ਕਿੱਥੋਂ ਪਿਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਰੱਬ ਦਾ ਸ਼ੁਕਰ ਕਰਦਾ ਕਿ Daily Report TV channel ਸਾਡੇ ਤੀਕਰ ਪਹੁੰਚ ਕੀਤੀ ਆ, ਸ਼ੁਕਰ ਕਰਦੇ ਹਾਂ ਆਪਾਂ ਰੱਬ ਦਾ। ਅਤੇ ਜੇ ਗੱਲ ਲਿਖਣ ਦੀ ਕੀਤੀ ਜਾਵੇ ਤਾਂ ਲਿਖਣ ਦਾ ਸ਼ੌਂਕ ਤੁਹਾਨੂੰ ਮੈਂ ਦੱਸ ਰਿਹਾ ਵੀ ਕਿਵੇਂ ਪਿਆ ਸੀ ਕਿ ਮੇਰੇ ਮੰਮਾ ਬਹੁਤ ਬਿਮਾਰ ਰਹਿੰਦੇ ਸੀਗੇ, ਵੀ ਮਤਲਬ ਢਿੱਲੇ ਬਹੁਤ ਸੀਗੇ ਅਤੇ ਗਰੀਬੀ ਸਾਡੇ 'ਤੇ ਬਹੁਤ ਸੀਗੀ ਉਸ ਸਮਿਆਂ 'ਚ। ਅਤੇ ਮੈਂ ਉਹਨਾਂ ਵਾਸਤੇ ਮੰਗਿਆ ਵੀ, ਉਹਨਾਂ ਦੇ ਇਲਾਜ ਵਾਸਤੇ ਘਰ ਘਰ ਵੀ ਮੰਗਿਆ, ਜ਼ਿਮੀਂਦਾਰਾਂ ਨੂੰ ਮੰਗਿਆ, ਪਰ ਫਿਰ ਵੀ ਉਹ ਨਹੀਂ ਬਚੇ ਨਹੀਂ ਗੇ ਵੀ, ਮਤਲਬ ਉਹਨਾਂ ਦੀ ਡੈਥ ਹੋ ਗਈ। ਅਤੇ ਫਿਰ ਉਹਨਾਂ ਦੇ ਦਰਦ ਵਿੱਚ ਕੋਈ ਇੱਕ ਮੈਂ ਗੀਤ ਬਣਾਇਆ ਸੀ ਥੋੜ੍ਹੇ ਚਿਰ ਬਾਅਦ। ਉਹ ਗਾਣਾ ਮੈਂ ਯਾਰਾਂ ਦੋਸਤਾਂ ਨੂੰ ਸੁਣਾਇਆ ਅਤੇ ਉਹ ਮੈਨੂੰ ਕਹਿੰਦੇ ਵੀ ਠੀਕ ਆ, ਵਧੀਆ ਲੱਗਿਆ ਸਾਨੂੰ, ਵੀ ਤੂੰ ਲਿਖ ਲਿਆ ਕਰ ਯਾਰ, ਵਧੀਆ ਤੇਰੇ ਗਾਣੇ ਵੀ ਲਿਖਦਾ ਤੂੰ। ਅਤੇ ਮੈਂ ਕਿਹਾ ਚਲੋ ਠੀਕ ਆ ਜੀ, ਅਤੇ ਇਸ ਤੋਂ ਜੀ ਮੈਨੂੰ ਸ਼ੌਕ ਪੈ ਗਿਆ ਫਿਰ।
ਅੱਛਾ, ਮਾਤਾ ਬਿਮਾਰ ਹੋ ਜਾਂਦੀ ਹੈ, ਉਹਦੇ ਇਲਾਜ ਕਰਾਉਣ ਲਈ ਇੱਕ ਤਰਾਸਦੀ ਆ ਪੰਜਾਬ ਸਰਕਾਰ ਨੂੰ ਵੀ। ਆਪਾਂ ਇੱਥੇ ਵੱਖ-ਵੱਖ ਸਮੇਂ ਬਾਅਦ 5-5 ਸਾਲਾਂ ਬਾਅਦ ਸਰਕਾਰਾਂ ਬਦਲਦੀਆਂ ਰਹਿੰਦੀਆਂ, ਵੀ ਮੈਂ ਇੱਕ ਇੰਨੇ ਗਰੀਬ ਪਰਿਵਾਰ 'ਚੋਂ ਸੀਗਾ ਵੀ ਮਾਂ ਬਿਮਾਰ ਹੋ ਜਾਂਦੀ ਆ, ਇਲਾਜ ਵੀ ਜਿਹੜਾ ਮੰਗ ਮੰਗ ਕੇ ਕਰਾਉਣਾ ਪੈਂਦਾ। ਅਤੇ ਉੱਥੋਂ ਬਾਈ ਨੂੰ ਜਿਹੜਾ ਸੀਗਾ ਇੱਕ ਦਿਮਾਗ ਜਿਵੇਂ ਕਿਸੇ ਪਾਸੇ ਜਾਂਦਾ, ਉਵੇਂ ਕੁਛ ਲਿਖਣ ਦਾ ਜਿਹੜਾ ਦਿਲ ਕੀਤਾ ਵੀ ਮੈਂ ਇਹਨੂੰ ਲਿਖ ਕੇ ਜਿਹੜਾ ਬਿਆਨ ਕਰਾਂ। ਅਤੇ ਉਹ ਬੋਲ ਬਾਈ ਆਪਾਂ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝ ਪਾ ਲਈਏ, ਜਿਹੜੇ ਉਹ ਬੋਲ ਸੀਗੇ ਅਤੇ ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਾਓ, ਕੀ ਲਿਖੇ ਸੀਗੇ ਜਿਨ੍ਹਾਂ ਨਾਲ ਤੁਹਾਨੂੰ ਹੌਸਲਾ ਮਿਲਿਆ ਅਤੇ ਹੋਰ ਅੱਗੇ ਲਿਖਣਾ ਸ਼ੁਰੂ ਕੀਤਾ।
ਠੀਕ ਆ ਜੀ, ਮੈਂ ਉਹਦੀਆਂ ਚਾਰ ਲਾਈਨਾਂ ਤੁਹਾਨੂੰ ਸੁਣਾ ਦਿੰਦਾ।
ਮੈਂ ਸੀ ਗਰੀਬ ਤੇ ਇਲਾਜ ਤੇਰਾ ਮਹਿੰਗਾ ਸੀ, ਤੇਰੀ ਤਕਲੀਫ ਨੂੰ ਮੈਂ ਸੀਨੇ ਉੱਤੇ ਸਹਿੰਦਾ ਸੀ। ਮਿੰਨਤਾਂ ਮੈਂ ਕੀਤੀਆਂ ਤੇ ਜਮਾਂ ਵੀ ਨਹੀਂ ਸੰਗਿਆ, ਮਾਂ ਤੇਰੇ ਇਲਾਜ ਲਈ ਦਰ ਦਰ ਮੈਂ ਮੰਗਿਆ। ਮਾਂ ਤੇਰੇ ਇਲਾਜ ਲਈ ਦਰ ਦਰ ਮੈਂ ਮੰਗਿਆ।
ਅੱਛਾ, ਇਹ ਮਾਂ ਦੇ ਇੱਕ ਜਿਵੇਂ ਕਹਿੰਦੇ ਵੈਰਾਗਮਈ ਗੀਤ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਇਹ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਵੀ ਘਰ ਕਰ ਜਾਂਦੀਆਂ ਆਪਣੇ ਜ਼ਿਹਨ ਦੇ ਵਿੱਚ। ਉਸੇ ਤਰ੍ਹਾਂ ਬਾਈ ਨੇ ਜਿਹੜਾ ਇਹ ਗੀਤ ਸੀਗਾ, ਇੱਕ ਵੈਰਾਗਮਈ ਗੀਤ ਸੀਗਾ ਜਿਹੜਾ ਲਿਖਿਆ। ਅਤੇ ਇਸ ਤੋਂ ਇਲਾਵਾ ਤੁਸੀਂ ਜਦੋਂ ਗੀਤ ਲਿਖਣ ਦਾ, ਇਹ ਗੀਤ ਤੁਸੀਂ ਯਾਰਾਂ ਬੇਲੀਆਂ ਨੇ, ਜਿਵੇਂ ਤੁਸੀਂ ਪਹਿਲਾਂ ਦੱਸ ਚੁੱਕੇ ਆ ਵੀ ਉਹਨਾਂ ਨੇ ਹੌਸਲਾ ਦਿੱਤਾ ਸੀਗਾ, ਅਤੇ ਉਸ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਦੇ ਜਿਹੜੇ ਗੀਤ ਲਿਖਣੇ ਸ਼ੁਰੂ ਕੀਤੇ ਸੀਗੇ?
ਉਸ ਤੋਂ ਬਾਅਦ ਜੀ ਸੈਡ Song ਗਾਣੇ ਦਾ ਬਹੁਤ ਦੌਰ ਸੀਗਾ।
ਠੀਕ ਹੈ।
ਕਿ ਉਹਨਾਂ ਸਮੇਂ 'ਚ ਕਲੇਰ ਕੰਠ, ਸਾਬਰ ਕੋਟੀ ਸਾਹਿਬ ਜੀ, ਇਹ ਬਹੁਤ ਚੱਲ ਰਹੇ ਸੀਗੇ।
ਅੱਛਾ।
ਅਤੇ ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਵੀ ਸੁਣਦਾ ਹੁੰਦਾ ਸੀ, ਮੈਂ ਆਖਿਆ ਚਲੋ ਆਪਾਂ ਵੀ ਕੋਈ ਸੈਡ Song ਲਿਖਾਂਗੇ।
ਅੱਛਾ ਅੱਛਾ।
ਫਿਰ ਕਿਸੇ ਯਾਰ ਦੋਸਤ ਨੇ ਮੈਨੂੰ ਆਪਣੀ ਕਹਾਣੀ ਦੱਸੀ ਵੀ ਯਾਰ ਮੇਰੇ ਨਾਲ ਆਹ ਬੀਤੀ ਹੈ ਇਸ ਤਰ੍ਹਾਂ, ਯਾਰ ਮੇਰੇ ਵੀ ਪਿਆਰ ਵਾਸਤੇ ਕੋਈ ਆਹ ਗਾਣਾ ਲਿਖ ਦੇ ਮੈਨੂੰ ਅਤੇ ਵੀ ਸੈਡ ਹੋਵੇ।
ਅੱਛਾ। ਅੱਛਾ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਲਿਖਾਂਗੇ।
ਅਕਸਰ ਹੀ ਜਿਵੇਂ ਕਿਹਾ ਜਾਂਦਾ, ਹਰ ਇੱਕ ਚੀਜ਼ ਗੀਤਾਂ ਦੇ ਵਿੱਚ ਜੋ ਫਰਮਾਇਆ ਜਾਂਦਾ ਉਹ ਹਕੀਕਤ ਹੁੰਦੀ ਹੈ। ਅੱਛਾ, ਤੁਸੀਂ ਪਹਿਲਾਂ ਜਿਵੇਂ ਮਾਂ 'ਤੇ ਗੀਤ ਤੁਸੀਂ ਦੱਸਿਆ ਸੀ ਵੀ ਉਹ ਤੁਹਾਡੇ ਘਰ ਦੀ ਮੁਸ਼ਕਲ ਸੀ, ਉਹਦੇ 'ਤੇ ਗੀਤ ਲਿਖਿਆ, ਫਿਰ ਕਿਸੇ ਸੱਜਣ ਬੇਲੀ ਦੇ ਕਹਿਣ 'ਤੇ ਕਿਹੜਾ ਸੈਡ Song ਗੀਤ ਲਿਖਿਆ ਸੀ ਜਿਹੜਾ, ਉਹ ਵੀ ਸਾਡੇ ਦਰਸ਼ਕਾਂ ਨੂੰ ਸਾਂਝ ਪਾਓ।
ਸੁਣਾ ਦਿੰਦੇ। ਨੀ ਤੂੰ ਨਫ਼ਰਤ ਕਰਦੀ ਏ ਸਾਡੇ ਤੋਂ, ਤੇ ਮੈਂ ਸੱਦ ਸੱਦ ਜਾਵਾਂ ਤੇਰੇ ਜੇਰੇ ਤੋਂ। ਜੇ ਇੱਕ ਵਾਰੀ ਤੂੰ ਹਾਂ ਕਰਦੀ, ਨੀ ਮੈਂ ਜਾਨ ਵਾਰਦਾ ਤੇਰੇ ਤੋਂ। ਰੱਬ ਨੂੰ ਪਿਆਰੇ ਹੋ ਜਾਂਗੇ, ਤੇਰੀ ਦੁਨੀਆ ਦੇ ਵਿੱਚ ਖੋ ਜਾਂਗੇ। ਰੱਬ ਨੂੰ ਪਿਆਰੇ ਹੋ ਜਾਂਗੇ, ਤੇਰੀ ਦੁਨੀਆ ਦੇ ਵਿੱਚ ਖੋ ਜਾਂਗੇ। ਤੇਰੀ ਦੁਨੀਆ ਦੇ ਵਿੱਚ ਖੋ ਜਾਂਗੇ, ਨਾ ਤੈਨੂੰ ਕਦੇ ਸਤਾਵਾਂਗੇ। ਤੂੰ ਦਿਲੋਂ ਭੁਲਾ ਕੇ ਵੇਖ ਲਵੀਂ, ਤੈਨੂੰ ਮਰੇ ਵੀ ਚੇਤੇ ਆਵਾਂਗੇ। ਤੂੰ ਦਿਲੋਂ ਭੁਲਾ ਕੇ ਵੇਖ ਲਵੀਂ, ਤੈਨੂੰ ਮਰੇ ਵੀ ਚੇਤੇ ਆਵਾਂਗੇ।
ਵਾਹ ਜੀ ਵਾਹ, ਕਿਆ ਬਾਤ ਆ। ਸਮੇਂ ਦੇ ਜਿਸ ਸਮੇਂ ਦਾ ਦੌਰ ਹੁੰਦਾ ਉਸ ਢੰਗ ਦਾ ਜਿਹੜਾ ਲਿਖਿਆ ਅਤੇ ਗਾਇਆ ਜਾਂਦਾ। ਅੱਛਾ, ਇਹ ਵਿੱਚ ਜੇ ਦੌਰ ਚੱਲਿਆ ਸੀ ਬਹੁਤ ਜ਼ਿਆਦਾ, ਉਦੋਂ ਸੈਡ Song ਜਿਹੜੇ ਹਿੱਟ ਹੁੰਦੇ ਸੀਗੇ ਜ਼ਿਆਦਾ, ਜਿਵੇਂ ਸਮਾਂ ਹੁੰਦਾ ਕਿਤੇ ਹਥਿਆਰਾਂ ਵਾਲੇ ਵੀ ਪ੍ਰਮੋਟ ਹੋਏ, ਕਿਤੇ ਨਸ਼ੇ ਵਾਲੇ ਵੀ ਪ੍ਰਮੋਟ ਹੋਏ ਆ, ਅਤੇ ਕਿਹੜੇ ਕਿਹੜੇ ਕਲਾਕਾਰਾਂ ਨੂੰ ਤੁਸੀਂ ਜ਼ਿਆਦਾ ਸੁਣਨਾ ਪਸੰਦ ਕਰਦੇ ਹੋ? ਕਿਉਂਕਿ ਆਪਾਂ ਲਿਖਾਂਗੇ ਵੀ ਤਾਂ ਜੇਕਰ ਆਪਾਂ ਕਿਸੇ ਨੂੰ ਸੁਣਦੇ ਹੋਈਏ ਤਾਂ ਕਿਹੜੇ ਕਲਾਕਾਰਾਂ ਨੂੰ ਤੁਸੀਂ ਸੁਣਨਾ ਜ਼ਿਆਦਾ ਪਸੰਦ ਕਰਦੇ?
ਮੈਂ ਜੀ ਪਹਿਲਾਂ ਤਾਂ ਕਲੇਰ ਕੰਠ ਨੂੰ ਵੀ ਸੁਣਦਾ ਸੀਗਾ, ਇਸ ਤੋਂ ਮਤਲਬ ਸੈਡ Song ਵਾਲੇ ਜਿਹੜਾ ਲਿਖਦਾ ਸੀ। ਉਸ ਤੋਂ ਬਾਅਦ ਫਿਰ ਮੈਂ ਲਿਖਦਾ ਰਿਹਾ ਗੀਤ ਅਤੇ।
ਕਈ ਕਲਾਕਾਰਾਂ ਤੀਕਰ ਪਹੁੰਚ ਕੀਤੀ ਮੈਂ ਜਾਣ ਵਾਸਤੇ। ਮੈਂ ਕਿਹਾ ਚਲੋ ਆਪਾਂ ਦਿੰਦੇ ਹਾਂ ਗਾਣਾ, ਆਪਾਂ ਵੀ ਦੇ ਦੇਈਏ। ਉਹਨਾਂ ਨੇ ਜਿਵੇਂ ਗੱਲ ਕੀਤੀ ਵੀ ਉਹਨਾਂ ਦਾ ਨਾਮ ਨਹੀਂ ਮੈਂ ਲੈਣਾ ਚਾਹੁੰਦਾ, ਗਾਣੇ ਮੇਰੇ ਪਸੰਦ ਵੀ ਕਰ ਲਏ ਸੀਗੇ, ਵੀ ਲੱਖ ਜਿਵੇਂ 50,000 ਲੱਖ ਇੰਨੀ ਗੱਲਾਂ ਕੀਤੀਆਂ ਐਡੀ ਐਡੀ।
ਅੱਛਾ, ਕਲਾਕਾਰ ਆਪਦੇ ਮੂੰਹੋਂ ਜਿਹੜਾ ਮੰਗ ਕਰਦੇ ਸੀਗੇ।
ਹਾਂਜੀ, ਪਰ ਜੀ ਉਹ ਗਰੀਬੀ ਕਾਰਨ ਮੈਂ ਕਿਹਾ ਵੀ ਇਹ ਕੰਮ ਕਰ ਨਹੀਂ ਆਪਾਂ ਸਕਦੇ ਕਿਤੇ। ਮੈਂ ਕਿਹਾ ਪ੍ਰਗਟ ਆਪਣੇ ਵੱਸ ਦੀ ਗੱਲ ਨਹੀਂ ਇਹ, ਅਤੇ ਮੈਂ ਟੁੱਟ ਜਾਂਦਾ ਸੀ ਮਨ ਮੇਰਾ।
ਠੀਕ ਹੈ।
ਹਾਂਜੀ, ਅਤੇ ਉਹ ਫਿਰ ਟੁੱਟ ਜਾਂਦਾ ਸੀ ਅਤੇ ਉਹ ਫਿਰ ਨਾ ਉਸ ਗੱਲ ਨੂੰ ਮੈਂ ਲੈ ਕੇ ਬਹੁਤ ਸੋਚਦਾ ਹੁੰਦਾ ਸੀ ਵੀ ਨਹੀਂ ਯਾਰ ਆਪਣੇ ਵੱਸ ਦੀ ਗੱਲ ਨਹੀਂ ਪ੍ਰਗਟ। ਫਿਰ ਆਰਨੇਟ ਸਾਹਿਬ ਨੇ ਇੱਕ ਗੱਲ ਬੋਲੀ ਸੀਗੀ ਇੱਕ ਗਾਣੇ 'ਚ, ਕਹਿੰਦਾ ਬਿੱਲੋ 100 ਵਾਰੀ ਟੁੱਟਦਾ ਏ ਅਤੇ 100 ਵਾਰੀ ਜੁੜੇ ਤੇਰਾ ਯਾਰ ਨੀ ਓਏ। ਉਸ ਗੱਲ ਤੋਂ ਮੈਂ ਕਿਹਾ ਚਲੋ ਕੋਈ ਨਹੀਂ, 100 ਵਾਰੀ ਟੁੱਟਾਂਗੇ, 100 ਵਾਰੀ ਜੁੜਾਂਗੇ, ਲਿਖਣਾ ਆਪਾਂ ਨਹੀਂ ਬੰਦ ਕਰਦੇ, ਕੋਈ ਗੱਲ ਨਹੀਂ, ਆਪਾਂ ਲਿਖਾਂਗੇ। ਅਤੇ ਲਿਖਦੇ ਰਹੇ ਇਸ ਤਰ੍ਹਾਂ।
ਇਹ ਕਿਹੜੇ ਕਲਾਕਾਰ ਨੂੰ, ਕਿਹੜਿਆਂ ਨੂੰ ਪਸੰਦ ਕਰਦੇ ਹੋ ਜ਼ਿਆਦਾ? ਕਿਹਦੇ ਗੀਤ ਤੁਸੀਂ ਜ਼ਿਆਦਾ, ਆਪ ਕਿਹਦੇ ਗੀਤ ਸੁਣਦੇ ਆ, ਜਿਵੇਂ ਕਲੇਰ ਕੰਠ ਤੋਂ ਬਾਅਦ ਅੱਜ ਦੇ ਦੌਰ ਦੀ ਜੇ ਗੱਲ ਕਰੀਏ ਤਾਂ?
ਅੱਜ ਦਾ ਦੌਰ ਜੀ ਮੈਂ ਆਰਨੇਟ ਦਾ ਬਹੁਤ ਤਗੜਾ ਫੈਨ ਹਾਂ ਜੀ।
ਅੱਛਾ, ਆਰਨੇਤ ਦੇ ਕਿਹੜੇ ਕਿਹੜੇ ਗੀਤ ਆ ਜਿਹੜੇ ਤੁਹਾਨੂੰ ਜ਼ਿਆਦਾ ਪਸੰਦ ਆ?
ਜ਼ਿਆਦਾ ਪਸੰਦ ਜੀ ਮੈਨੂੰ ਉਹਦਾ ਗਾਣਾ ਸਕਸੈਸ ਕੌਰ ਆਇਆ ਸੀ ਜੀ ਗਾਣਾ ਉਹਨਾਂ ਦਾ।
ਅੱਛਾ।
ਆਹ ਹੁਣ ਜੀ ਮਤਲਬ ਪਹਿਲਾਂ ਤਾਂ ਗਾਣੇ ਤਾਂ ਡਿਫਾਲਟਰ ਆਇਆ ਸੀ, ਉਸ ਤੋਂ ਬਾਅਦ ਮੈਂ ਸਕਸੈਸ ਕੌਰ ਵੀ ਗਾਣਾ ਆਇਆ, ਸਟਰਗਲਰ ਵੀ ਆਇਆ ਹੈ ਨਾ।
ਅੱਛਾ।
ਇਸ ਤਰ੍ਹਾਂ ਦੇ ਗਾਣੇ ਆਏ। ਸਕਸੈਸ ਕੌਰ ਗਾਣਾ ਮੈਨੂੰ ਵਧੀਆ ਲੱਗਿਆ ਸੀ ਜੀ।
ਅੱਛਾ, ਨਹੀਂ ਉਹਦੇ ਚਾਰ ਜਿਹੜੇ ਬੋਲ ਆ ਤੁਸੀਂ, ਕਿਉਂਕਿ ਜਿਹੜਾ ਆਪਦਾ ਮਨਪਸੰਦ ਦਾ ਕਲਾਕਾਰ ਹੁੰਦਾ ਉਹਦੇ ਗੀਤ ਗੁਣਗੁਣਾਉਂਦੇ ਹੋਵੋਗੇ, ਸਾਡੇ ਦਰਸ਼ਕਾਂ ਨਾਲ ਉਹਦੀ ਸਾਂਝ ਪਾਈਏ।
ਹਾਂਜੀ, ਉਹਨਾਂ 'ਚ ਇੱਕ ਸਕਸੈਸ ਕੌਰ ਦੇ ਵਿੱਚ ਇੱਕ ਟੱਪਾ ਗਾਇਆ ਸੀ ਉਹਨਾਂ ਨੇ, ਮੈਨੂੰ ਬੜਾ ਸੋਹਣਾ ਲੱਗਿਆ। ਉਹ ਕਹਿੰਦਾ, ਕਦੇ ਕਦੇ ਇਰੀਟੇਟ ਹੁੰਦਾ ਆ, ਮੇਰੇ ਕੰਮ 'ਚ ਅੜਿੱਕੇ ਲਾਉਂਦੀ ਬਾਹਲੀ ਆ, ਰਹਿੰਦੀ ਆ ਮਜ਼ਾਕ ਜਿਹੇ ਕਰਦੀ ਨੀ ਮੇਰੀ ਕਿਸਮਤ ਕੌਰ ਛੋਟੀ ਸਾਲੀ ਆ, ਰਹਿੰਦੀ ਆ ਮਜ਼ਾਕ ਜਿਹੇ ਕਰਦੀ ਨੀ ਮੇਰੀ ਕਿਸਮਤ ਕੌਰ ਛੋਟੀ ਸਾਲੀ ਆ, ਲੇਖਾ ਸਿੰਘ ਯਾਰ ਕਾਨੇ ਨਾਮ ਸਹੁਰੇ ਦਾ, ਲੇਖਾ ਸਿੰਘ ਯਾਰ ਕਾਨੇ ਨਾਮ ਸਹੁਰੇ ਦਾ, ਮੇਰੀ ਸੱਸ ਦਾ ਏ ਨਾਮ ਆ ਪ੍ਰੈਸ ਕੌਰ ਨੀ। ਰਿਸ਼ਤੇ ਦੀ ਗੱਲ ਚੱਲੇ ਲੰਮੇ ਟਾਈਮ ਦੀ, ਮੇਰੇ ਘਰ ਦੀ ਦਾ ਨਾਮ ਸਕਸੈਸ ਕੌਰ ਨੀ। ਰਿਸ਼ਤੇ ਦੀ ਗੱਲ ਚੱਲੇ ਲੰਮੇ ਟਾਈਮ ਦੀ, ਮੇਰੇ ਘਰ ਦੀ ਦਾ ਨਾਮ ਸਕਸੈਸ ਕੌਰ ਨੀ ਹੋ।
ਆਰਨੇ ਦਾ ਗੀਤ ਸੀਗਾ ਬਹੁਤ ਜਿਹੜਾ ਪਿਆਰਾ ਸੀਗਾ। ਚਲੋ ਜਿਹੜੇ ਜਿਹੜੇ ਦਰਸ਼ਕ ਉਹਨਾਂ ਨੂੰ ਪਸੰਦ ਕਰਦੇ ਉਹਨਾਂ ਨੇ ਬਹੁਤ ਕਬੂਲਿਆ ਸੀਗਾ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਸੀਗਾ ਤੁਸੀਂ ਫੈਨ ਹੋ ਆਰਨੇਤ ਦੇ, ਤੇ ਮਿਲੇ ਹੋ ਕਦੇ ਆਰਨੇਤ ਨੂੰ?
ਹਾਂਜੀ। ਨਹੀਂ ਜੀ, ਆਰਨੇਟ ਨੂੰ ਮਿਲੇ ਨਹੀਂ। ਇੱਕ ਵਾਰੀ ਕੰਧ ਵਾਲੇ ਆਇਆ ਸੀ, ਅਸੀਂ ਕਿਸੇ ਦੇ ਝੋਨਾ ਤਾਲ ਤੂਲ ਕੱਢਦੇ ਸੀਗੇ ਅਤੇ ਮੈਂ ਉਹ ਛੱਡ ਕੇ ਮੈਂ ਕਿਹਾ ਨਹੀਂ, ਮੈਂ ਤਾਂ ਆਰਨੇਟ ਵੇਖਣ ਜਾਣਾ। ਇੱਥੇ ਕੰਧ ਵਾਲੇ ਆਇਆ ਸੀ, ਇੱਥੇ ਦੇਖਣ ਗਿਆ ਸੀ ਮੈਂ। ਫਿਰ ਉਹ ਜਲਾਲਾਬਾਦ ਆਏ ਸੀ ਦੁਸਹਿਰੇ 'ਤੇ, ਉੱਥੇ ਦੇਖਿਆ ਸੀ ਮੈਂ। ਫਿਰ ਉਹ ਜੰਡ ਵਾਲੇ ਆਏ ਇੱਥੇ ਆਪਣੇ ਕਲੋਜ਼ ਹੀ ਆ ਕਾਲੇ ਵਾਲੇ ਦੇ, ਪੱਕੇ ਕਾਲੇ ਵਾਲੇ ਦੇ, ਉੱਥੇ ਆਏ ਸੀ।
ਠੀਕ।
ਉੱਥੇ ਵੀ ਮੈਂ ਦੇਖਣ ਗਿਆ ਵੀ ਉਹਨਾਂ ਨੂੰ ਪਹੁੰਚ ਕੀਤੀ ਉਹਨਾਂ ਤੀਕਰ, ਪਰ ਨਹੀਂ ਜੀ ਹੈ ਨਾ ਮਿਲਿਆ ਨਹੀਂ ਜਾਂਦਾ ਗਾ, ਕਿਉਂਕਿ ਬਾਊਂਸਰ ਹੁੰਦੇ ਉਹਨਾਂ ਦੇ, ਨਹੀਂ ਮਿਲਣ ਦਿੰਦੇ ਛੇਤੀ ਆ।
ਅੱਛਾ।
ਆਪਾਂ ਫਿਰ ਵੀ ਮੈਂ ਕਿਹਾ ਚਲੋ ਕੋਈ ਨਹੀਂ।
ਨਹੀਂ, ਕਦੇ ਕੁਝ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਕਦੇ ਕੋਈ ਸੰਪਰਕ ਕਰਨ ਦੀ, ਕਿਉਂਕਿ ਮੋਬਾਇਲ ਨੰਬਰ 'ਤੇ ਜ਼ਰੀਏ ਬੜਾ ਕੁਛ ਅੱਜ ਕੱਲ੍ਹ, ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ ਜੀ, ਅੱਜ ਕੱਲ੍ਹ ਜੀ ਮੈਂ ਨਹੀਂ ਮਤਲਬ ਉਹਦਾ ਇੱਕ ਦੋ ਵਾਰੀ ਨੰਬਰ ਲਾਇਆ ਜੀ, ਨਹੀਂ ਮਤਲਬ ਸਹੀ ਨਹੀਂ ਲੱਗ ਰਿਹਾ ਗਾ ਨੰਬਰ ਉਹਨਾਂ ਦਾ।
ਅੱਛਾ, ਠੀਕ।
ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਿਤੇ ਮਾਲਕ ਨੇ ਚਾਹਿਆ।
ਉਹਨਾਂ ਦੇ ਕਿਤੇ ਦਫ਼ਤਰ ਤੱਕ ਵੀ ਨਹੀਂ ਪਹੁੰਚ ਕੀਤੀ?
ਹਾਂਜੀ, ਨਹੀਂ ਜੀ, ਮਤਲਬ
ਅੱਛਾ। ਨਹੀਂ, ਕਿਸ ਤਰ੍ਹਾਂ ਨਾਲ ਜਿਵੇਂ ਫੈਨ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਆਪਾਂ ਉਸ ਚੀਜ਼ ਦੇ ਫੈਨ ਆ, ਅਤੇ ਕਿ ਉਹਨਾਂ ਦੇ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਡਿਫਾਲਟਰ ਗੀਤ ਵੀ ਤੁਹਾਨੂੰ ਬਹੁਤ ਪਸੰਦ ਸੀਗਾ, ਅਤੇ ਆਹ ਗੀਤ ਇੱਕ ਤੁਸੀਂ ਗੁਣਗੁਣਾਇਆ ਇਹ ਵੀ ਸੋਹਣਾ ਸੀਗਾ, ਅਤੇ ਇਹਨਾਂ ਦੀਆਂ ਤਰਜ਼ਾਂ 'ਤੇ ਤੁਸੀਂ ਕੋਈ ਗੀਤ ਲਿਖਿਆ ਹੋਵੇ ਜਿਹੜਾ ਸੇਮ ਇਹਨਾਂ ਦੇ ਨਾਲ ਡਿਟੋ ਕਾਪੀ ਵੀ ਤੁਹਾਨੂੰ ਲੱਗਦਾ ਹੋਵੇ?
ਮਤਲਬ ਜੀ ਮੈਂ ਤਰਜ਼ਾ 'ਤੇ ਨਹੀਂ ਜੀ। ਉਸ ਤੋਂ ਬਾਅਦ ਨਾ ਫਿਰ ਮੈਂ ਵੀ, ਮੈਨੂੰ ਕੋਈ ਯਾਰ ਦੋਸਤ ਮੇਰਾ ਕਹਿੰਦਾ ਸੀਗਾ, ਕਹਿੰਦਾ ਆਪਾਂ ਵੀ ਕੋਈ ਗਾਣਾ ਕਰਵਾ ਦਈਏ ਯਾਰ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਕਰਵਾ ਦਿੰਦੇ ਹਾਂ। ਫਿਰ ਮੈਂ ਟੈਗ ਬਦਮਾਸ਼ੀ ਦਾ ਇੱਕ Song ਲਿਖਿਆ ਸੀਗਾ ਅਤੇ ਉਹ ਮੈਂ ਟੈਗ ਬਦਮਾਸ਼ੀ ਦਾ Song ਲਿਖਿਆ ਸੀਗਾ, ਮਾਰਕੀਟ ਦੇ ਵਿੱਚ ਆਇਆ ਉਹ, ਮਤਲਬ ਰਿਲੀਜ਼ ਹੋਇਆ, ਸੀ ਰਿਕਾਰਡ 'ਤੇ ਰਿਲੀਜ਼ ਵੀ ਹੋਇਆ ਉਹ।
ਅੱਛਾ। ਅੱਛਾ।
ਅਤੇ ਉਹ ਮੈਂ ਲਿਖਿਆ ਸੀਗਾ ਅਤੇ ਉਹ ਡਿਊਟ ਲਿਖਿਆ ਜੀ ਮਤਲਬ ਗਾਣਾ।
ਅੱਛਾ।
ਉਹ ਜਦੋਂ ਅਸੀਂ ਸਟੂਡੀਓ ਗਏ ਤਾਂ ਕਹਿੰਦਾ, ਉਹ ਯਾਰ ਦੋਸਤ ਸੀ ਮੇਰਾ ਬੇਲੀ, ਫੋਟੋਗ੍ਰਾਫਰ ਦਾ ਕੰਮ ਕਰਦਾ ਸੀਗਾ, ਮੈਨੂੰ ਕਹਿੰਦਾ ਚੱਲ ਆਪਾਂ ਚੱਲਦੇ ਹਾਂ।
ਹਾਂਜੀ।
ਅਤੇ ਉੱਥੇ ਅਸੀਂ ਗਏ ਅਤੇ ਉਹਨਾਂ ਨੇ, ਦੀਪ ਉਹਨਾਂ ਦਾ ਨਾਮ ਸੀ ਮੁੰਡੇ ਦਾ, ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਚੱਲ ਪ੍ਰਗਟ ਆਪਾਂ ਚੱਲਦੇ ਹਾਂ। ਅਸੀਂ ਗਏ ਉੱਥੇ ਅਤੇ ਉਹ ਸਨੀ ਸੇਵਨ ਕੋਈ ਮਤਲਬ ਫਰੀਦਕੋਟ ਦੇ ਵਿੱਚ ਆ ਮਿਊਜ਼ਿਕ ਡਾਇਰੈਕਟਰ, ਮਿਊਜ਼ਿਕ ਕਰਦਾ ਜਿਹੜਾ।
ਠੀਕ ਹੈ।
ਉਹਨਾਂ ਨੇ ਮੈਨੂੰ ਕਿਹਾ ਅਤੇ ਮੈਂ ਗਿਆ ਤਾਂ ਉਹ ਕਹਿੰਦੇ ਯਾਰ ਤੁਸੀਂ ਕੌਣ ਆ, ਦੇਖ ਕੇ ਮੈਨੂੰ, ਕਿਉਂਕਿ ਆਪਣਾ ਹੀ ਕੰਮ ਹੀ ਉਹ ਜਿਹਾ, ਦੇਸੀ ਬੰਦੇ ਆ ਇਸ ਤਰ੍ਹਾਂ ਹੀ ਦਿਹਾੜੀ ਉਵੇਂ ਜਾ ਵੜੇ ਜੀ।
ਹਾਂਜੀ।
ਮੈਨੂੰ ਕਹਿੰਦੇ ਤੁਸੀਂ ਕੌਣ ਆ? ਮੈਂ ਕਿਹਾ ਹਾਂਜੀ। ਕਹਿੰਦਾ ਯਾਰ ਦੇਖ ਲਓ, ਕਰ ਲੈਂਦੇ ਟਰਾਈ ਦੇਖੋ, ਪਰ ਰਿਆਜ਼ ਚਾਹੀਦਾ ਇਸ ਚੀਜ਼ ਦੇ ਵਿੱਚ।
ਠੀਕ ਹੈ।
ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਦੇਖੋ ਅਤੇ ਆਪਾਂ ਦੇਖ ਲਾਂਗੇ। ਉਹਨਾਂ ਨੇ ਮੈਂ ਸੁਣਾਇਆ ਜੀ ਉਹਨਾਂ ਨੂੰ। ਮੈਂ ਤਾਂ ਚਿੱਟੇ ਦੇ ਕੀਟਾਣੂ ਗਾਣਾ ਕਰਵਾਉਣ ਗਿਆ ਸੀ ਉੱਥੇ, ਲਿਖਿਆ ਸੀ ਮੈਂ ਚਿੱਟੇ 'ਤੇ ਲਿਖਿਆ ਜੀ।
ਅੱਛਾ।
ਚਿੱਟੇ ਦਾ ਜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆਪਣਾ ਪੰਜਾਬ ਬਹੁਤ ਬਰਬਾਦ ਹੋ ਰਿਹਾ ਚੀਜ਼ ਨਾਲ ਜੀ।
ਹਾਂਜੀ। ਹਾਂਜੀ ਹਾਂਜੀ।
ਅਤੇ ਉਹ ਨਾ ਉਹ 'ਚ ਵੀ ਸਿੱਖਿਆ ਦਿੱਤੀ ਗਈ ਆ। ਮੈਂ ਗਾਣਾ ਉਹ ਕਰਵਾਉਣ ਗਿਆ ਸੀਗਾ।
ਠੀਕ ਹੈ। ਠੀਕ ਹੈ।
ਫਿਰ ਉਸ ਤੋਂ ਬਾਅਦ ਜਦੋਂ ਉਹ ਮੈਂ ਗਾਣਾ, ਮੈਨੂੰ ਕਹਿੰਦਾ ਨਹੀਂ ਯਾਰ, ਜਿਵੇਂ ਅੱਜ ਕੱਲ੍ਹ ਤੜਕੇ ਤੜਕੇ ਚੱਲੀ ਜਾਂਦੇ ਆ, ਤੂੰ ਵੀ ਕੋਈ ਇਹੋ ਜਿਹਾ। ਮੈਂ ਉਹ ਡਿਊਟ ਦਿਖਾ ਤਾ, ਮੈਂ ਕਿਹਾ ਇਸ ਤਰ੍ਹਾਂ ਦਾ। ਕਹਿੰਦਾ ਯਾਰ ਪ੍ਰਗਟ ਜਿਵੇਂ ਆਪਾਂ ਸੋਲੋ ਕਰ ਦਈਏ।
ਠੀਕ ਹੈ।
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਸੋਲੋ ਕਰ ਦਿਆਂਗੇ ਉੱਥੇ, ਆਪਾਂ ਇੱਥੇ ਹੀ ਕਰ ਲੈਂਦੇ ਹਾਂ। ਮੈਂ ਕਿਹਾ ਜੀ ਕਰਕੇ ਜਾਣਾ, ਪਰ ਮੇਰਾ ਦਿਲ ਕਹਿੰਦਾ ਵੀ ਮੈਂ ਕਰਕੇ ਜਾਣਾ।
ਠੀਕ ਹੈ। ਅੱਛਾ।
ਉਹ ਕਹਿੰਦਾ ਕੋਈ ਗੱਲ ਨਹੀਂ, ਚੱਲ ਜੇ ਤੂੰ ਕਹਿੰਦੇ ਆ ਤਾਂ ਫਿਰ ਕਰ ਲਾਂਗੇ ਆਪਾਂ, ਤੁਸੀਂ ਕਰੋ ਇਹਨੂੰ।
ਠੀਕ ਹੈ।
ਅਸੀਂ ਉੱਥੇ ਬੈਠੇ ਕੋਈ ਘੰਟਾ, ਕੋਈ ਬੈਠੇ ਰਹੇ 2 ਘੰਟੇ ਇਸ ਤਰ੍ਹਾਂ, ਅਤੇ ਤੋੜ ਕੇ ਮੈਨੂੰ ਗੀਤ ਨੂੰ ਤੋੜ ਤੂੜ ਕੇ ਸੋਲੋ ਕਰਤਾ।
ਅੱਛਾ। ਅੱਛਾ। ਅੱਛਾ, ਡਿਊਟ ਤੋਂ ਸੋਲੋ ਕਰਤਾ ਸੀ। ਕਿਹੜਾ ਗੀਤ ਸੀਗਾ ਉਹ, ਉਹਦੀਆਂ ਵੀ ਲੈਣਾ ਚਾਹ।
ਉਹ ਜੀ ਮੈਂ ਲਿਖਿਆ ਸੀ, ਮੈਨੂੰ ਕਹਿੰਦੀ ਦਾਲ ਵਿੱਚ ਕਾਲਾ ਲੱਗਦਾ, ਜਦੋਂ ਫੋਨ ਕਰਾਂ ਕਹਿ ਦਿੰਨਾ ਸ਼ਹਿਰ ਨੀ, ਜਿੱਥੇ ਹੁੰਦਾ ਉੱਥੇ ਬਿੱਲੋ ਦੱਸਣਾ ਹੀ ਪੈਂਦਾ, ਮੇਰੇ ਕਿਹੜਾ ਗੁੰਡਾਗਰਦੀ 'ਚ ਪੈਰ ਨੀ। ਲੜ ਲੜ ਥੱਕਿਆ ਮੈਂ ਉਹਨੂੰ ਵੀ, ਲੜ ਲੜ ਥੱਕਿਆ ਮੈਂ ਉਹਨੂੰ ਵੀ, ਗੈਂਗ ਵਿੱਚ ਰਲਿਆ ਨੀ ਮੁੰਡਾ ਚਾਚੀ ਦਾ।
ਵੈਲ ਪੁਣੇ ਵਾਲੀ ਆ ਨੀ ਤੋਰ ਯਾਰਾਂ ਦੀ, ਟੈਗ ਲਾਉਂਦੇ ਆ ਨੀ ਲੋਕ ਬਦਮਾਸ਼ੀ ਦਾ। ਵੈਲ ਪੁਣੇ ਵਾਲੀ ਆ ਨੀ ਤੋਰ ਯਾਰਾਂ ਦੀ, ਟੈਗ ਲਾਉਂਦੇ ਆ ਨੀ ਲੋਕ ਬਦਮਾਸ਼ੀ ਦਾ।
ਅੱਛਾ, ਇਹ ਗੀਤ ਤੁਸੀਂ ਰਿਕਾਰਡ ਕਰਾ ਲਿਆ ਸੀ?
ਹਾਂਜੀ, ਰਿਕਾਰਡ ਕਰਾ ਲਿਆ ਸੀ।
ਤੇ ਕਿਸ ਤਰ੍ਹਾਂ ਦਾ ਹੰਗਾਰਾ ਜਿਹੜਾ ਇਸ ਗੀਤ ਤੋਂ ਬਾਅਦ ਤੁਹਾਨੂੰ ਮਿਲਿਆ ਸੀ?
ਇਸ ਗੀਤ ਤੋਂ ਜੀ ਮਤਲਬ ਵਧੀਆ ਆਪਾਂ ਨੂੰ ਮਤਲਬ ਵਿਊ ਹੋਏ ਸੀਗੇ, 40,000 ਮਤਲਬ ਦੇ ਨੇੜੇ ਹੋ ਚੱਲਿਆ ਵਿਊ। ਇਹ ਮੈਂ ਦੇਖਿਆ ਸੀ ਇੱਕ ਦਿਨ 39-40 ਹਜ਼ਾਰ ਹੋ ਚੱਲਿਆ। ਚਲੋ ਇੰਨਾ ਹੀ ਆਪਾਂ ਨੂੰ ਬਹੁਤ ਆ, ਜਿੰਨਾ ਕਹਿੰਦੇ ਹੁੰਦੇ ਆ ਗੁੜ ਪਾਈਏ ਉਨਾ ਮਿੱਠਾ ਹੁੰਦਾ ਨਾ ਜੀ। ਚਲੋ ਦੇ ਵਧੀਆ ਜੀ, ਜਿੰਨਾ ਹੋ ਗਿਆ ਵਧੀਆ, ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਆਪਾਂ।
ਅੱਛਾ, ਇੱਕ ਤੁਸੀਂ ਗੀਤ ਗੱਲ ਕਰਦੇ ਸੀ ਵਿੱਚ ਚਿੱਟੇ ਦੇ ਗੀਤ ਲਿਖਿਆ ਸੀਗਾ, ਕਿਹੜਾ ਗੀਤ ਸੀ ਉਹਦੀ ਵੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਾ ਦਿਓ।
ਉਹ ਜੀ ਅੱਜ ਕੱਲ੍ਹ ਨਾ ਮਤਲਬ ਸਿੱਖਿਆ ਦੇ ਰਹੀ ਹੈ ਵੀ ਲੋਕਾਂ ਨੂੰ, ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਇਹ ਚੀਜ਼ ਦਾ ਬਰਬਾਦ ਹੋ ਰਿਹਾ ਆਪਣਾ ਪੰਜਾਬ ਜੀ। ਉਹ 'ਚ ਮੈਂ ਕਿਹਾ ਗਿਆ ਸੀ, ਹੋ ਚਿੱਟੇ ਬੜੇ ਕਫਨ ਵਿਛਾ ਤੇ ਚਿੱਟੇ ਨੇ, ਮਾਵਾਂ ਦੇ ਕਈ ਪੁੱਤ ਮਰਵਾ ਤੇ ਚਿੱਟੇ ਨੇ। ਚਿੱਟੇ ਬੜੇ ਕਫਨ ਵਿਛਾ ਤੇ ਚਿੱਟੇ ਨੇ, ਮਾਵਾਂ ਦੇ ਕਈ ਪੁੱਤ ਮਰਵਾ ਤੇ ਚਿੱਟੇ ਨੇ। ਉਹਨਾਂ ਬੰਦਿਆਂ ਦੇ ਨਾਲ ਯਾਰੀ ਨਹੀਂ ਚਾਹੀਦੀ ਜਿਹੜੇ ਦਿਲ ਤੇ ਦਿਮਾਗ ਤੋਂ ਵੀ ਚੀਟ ਹੁੰਦੇ ਆ। ਇੱਕ ਚਿੱਟੇ ਦੇ ਕੀਟਾਣੂ, ਦੂਜੀ ਸਹੇਲੀ ਪਰਮਾਣੂ, ਦੋਵੇਂ ਦਿਲ ਵਿੱਚੋਂ ਔਖੇ ਹੀ ਡਿਲੀਟ ਹੁੰਦੇ ਆ। ਚਿੱਟੇ ਦੇ ਕੀਟਾਣੂ, ਦੂਜੀ ਸਹੇਲੀ ਪਰਮਾਣੂ, ਦੋਵੇਂ ਦਿਲ ਵਿੱਚੋਂ ਔਖੇ ਹੀ ਡਿਲੀਟ ਹੁੰਦੇ ਆ।
ਵਾਹ ਜੀ ਵਾਹ, ਸੋਹਣਾ ਗੀਤ ਸੀਗਾ ਇਹ ਵੀ ਚਿੱਟੇ ਤੇ ਕੀਟਾਣੂ। ਤੇ ਜਿਵੇਂ ਦੌਰ ਦੀ ਆਪਾਂ ਗੱਲ ਕੀਤੀ ਸੀ ਵੀ ਹਰ ਤਰ੍ਹਾਂ ਦਾ ਸੀਗਾ, ਪਹਿਲਾਂ ਤੁਸੀਂ ਵੈਰਾਗਮਈ ਤੋਂ ਸ਼ੁਰੂ ਕੀਤਾ ਸੀ, ਆਪਾਂ ਵਿੱਚ ਸੈਡ Song ਵੀ ਗਾਏ ਤੇ ਉਸ ਤੋਂ ਬਾਅਦ ਆਹ ਤੁਸੀਂ ਚਲੋ ਚਿੱਟੇ 'ਤੇ ਵੀ ਗੀਤ ਗਾਇਆ। ਤੇ ਡਿਊਟ ਗੀਤ ਕਿਸ ਤਰ੍ਹਾਂ ਦੇ ਕੋਈ ਲਿਖੇ ਆ ਤੁਸੀਂ? ਜਿਵੇਂ ਗੱਲ ਕੀਤੀ ਡਿਊਟ ਤੋਂ ਤੁਸੀਂ ਸੋਲੋ ਬਣਾਇਆ, ਤੇ ਡਿਊਟ ਜਿਹੜੇ ਲਿਖੇ ਆ ਕੋਈ ਤਾਂ ਉਹਦੇ ਨਾਲ ਵੀ ਆਪਾਂ ਜਿਹੜੀ ਇੱਕ ਹਾਜ਼ਰੀ ਲਾਈਏ।
ਡਿਊਟ ਜੀ ਇੱਕ ਨਾ ਮੈਂ ਮਤਲਬ ਮੇਰੇ ਘਰ ਦੀ ਇੱਕ ਦਿਨ ਮੈਨੂੰ ਕਹਿ ਰਹੀ ਸੀਗੀ, ਮੈਂ ਗੁਣਗੁਣਾ ਰਿਹਾ ਸੀ ਘਰੇ ਆਰਨੇਟ ਦਾ ਗਾਣਾ, ਉਹ ਮੈਨੂੰ ਕਹਿੰਦੀ ਵੱਡਾ ਆਰਨੇਟ ਬਣਿਆ ਰਹਿੰਦਾ ਇਹ। ਉੱਥੋਂ ਮੈਂ ਇੱਕ ਗੱਲ ਕੱਢੀ ਸੀਗੀ, ਆਰਨੇਟ ਗਾਣੇ ਦਾ ਨਾਮ ਹੀ ਆਰਨੇਟ ਰੱਖਿਆ ਮੈਂ।
ਅੱਛਾ।
ਉਹ ਗਾਣੇ ਦਾ।
ਹਾਂ ਜ਼ਰੂਰ ਉਹਦੇ।
ਅਤੇ ਉਹ ਗਾਣਾ ਮੈਂ ਬਣਾਇਆ ਸੀ, ਤੁਹਾਨੂੰ ਡਿਊਟ ਸੁਣਾ ਦਿੰਦਾ ਮੈਂ। ਮੇਰੀ ਗੱਲ ਸੁਣ ਲੈ ਸਰਦਾਰਾ ਵੇ, ਉਦੋਂ ਦਾ ਤੂੰ ਲਿਖਦਾ ਗਾਣੇ ਜਦੋਂ ਹੁੰਦਾ ਸੀ ਕੁਵਾਰਾ ਵੇ। ਉਦੋਂ ਦਾ ਤੂੰ ਲਿਖਦਾ ਗਾਣੇ ਜਦੋਂ ਹੁੰਦਾ ਸੀ ਕੁਵਾਰਾ ਵੇ। ਮੈਂ ਤਾਂ ਪਹਿਲਾਂ ਹੀ ਹਾਲਾਤਾਂ ਦੀ ਮਾਰੀ ਆਂ ਵੇ, ਮਾੜੀਆਂ ਮੇਰੇ ਲੇਖ ਦੀਆਂ। ਵਿਆਹ ਦੀ ਮੂਵੀ ਤਾਂ ਢੰਗ ਦੀ ਬਣੀ ਨੀ ਤੈਥੋਂ, ਗੱਲਾਂ ਕਰਦਾ ਏ ਆਰਨੇਤ ਦੀਆਂ। ਵਿਆਹ ਦੀ ਮੂਵੀ ਤਾਂ ਢੰਗ ਦੀ ਬਣੀ ਨੀ ਤੈਥੋਂ, ਗੱਲਾਂ ਕਰਦਾ ਏ ਤੂੰ ਨੇਤ ਦੀਆਂ। ਅਤੇ ਮੁੰਡਾ ਕਹਿੰਦਾ ਨੀ ਇੱਕ ਤਾਂ ਭੁੰਜੇ ਲਾਤਾ ਗਰੀਬੀ ਨੇ, ਆ ਗਾਣਿਆਂ ਦੇ ਕੀੜੇ ਨੀ ਦਿੰਦੇ ਟਿਕਣ ਮੈਨੂੰ। ਬੀਬਾ ਫੈਨ ਮੈਂ 2800 ਵਾਲੇ ਦਾ, ਜਿਹਨੇ ਲਾਤਾ ਲਿਖਣ ਮੈਨੂੰ। ਫੈਨ ਮੈਂ ਡਿਫਾਲਟਰ ਵਾਲੇ ਦਾ, ਜਿਹਨੇ ਲਾਤਾ ਲਿਖਣ ਮੈਨੂੰ।
ਨੀ ਤੇਰੀਆਂ ਦਿਲ ਵਿੱਚ ਜੋ ਰੀਝਾਂ ਨੀ ਸਾਰੀਆਂ ਹੀ ਆਪਾਂ ਪਗਾਵਾਂਗੇ। ਹੋ ਲਾਂਚ ਲੈਣ ਦੇ ਕਲਮ ਮੇਰੀ, ਸਾਰਾ ਟੱਬਰ ਹੀ ਫਿਲਮ ਬਣਾਵਾਂਗੇ। ਹੋ ਲਾਂਚ ਲੈਣ ਦੇ ਕਲਮ ਮੇਰੀ, ਸਾਰਾ ਟੱਬਰ ਹੀ ਫਿਲਮ ਬਣਾਵਾਂਗੇ।
ਵਾਹ ਜੀ ਵਾਹ। ਆਰਨੇਤ ਦੇ ਨਾਮ ਤੇ ਗੀਤ ਲਿਖਿਆ, ਮੈਨੂੰ ਲੱਗਦਾ ਜ਼ਿਆਦਾ ਹੀ ਕੱਟੜ ਫੈਨ ਲੱਗਦੇ ਹੋ ਆਰਨੇਤ ਦੇ।
ਹਾਂਜੀ, ਮੈਂ ਜੀ ਮਤਲਬ ਮੇਰਾ ਵਿਆਹ ਹੋਇਆ, ਇੱਕ ਮੇਰੀ ਗੁੜੀਆ, ਗੁੜੀਆ ਦਾ ਨਾਮ ਬਾਣੀ ਆ ਅਤੇ ਮੈਂ ਉਹਦੇ ਬੇਟੇ ਦਾ ਨਾਮ ਆਰਨਿਤ ਰੱਖਿਆ ਜੀ।
ਅੱਛਾ ਅੱਛਾ ਅੱਛਾ, ਬੇਟੇ ਦਾ ਨਾਮ ਵੀ ਆਰਨੇਤ, ਗੀਤ ਵੀ ਆਰਨੇਤ ਤੇ ਲਿਖਿਆ, ਬੇਟੇ ਦਾ ਨਾਮ ਵੀ, ਪਰ ਆਰਨੇਤ ਨੂੰ ਅੱਜ ਤੱਕ ਮਿਲਣ ਦਾ ਮੌਕਾ ਨਹੀਂ ਮਿਲਿਆ।
ਹਾਂਜੀ, ਮਿਲਣ ਦਾ ਮੌਕਾ ਨਹੀਂ ਮਿਲਿਆ। ਬਹੁਤ ਤਗੜੇ ਫੈਨ ਆ ਜੀ, ਮੈਂ ਬਹੁਤ ਤਗੜੇ ਫੈਨ ਉਹਦਾ ਜੀ।
ਅੱਛਾ ਅੱਛਾ, ਤੇ ਕੀ ਉਹਨਾਂ ਨੂੰ ਅਪੀਲ ਕੀ ਕਰਨੀ ਚਾਹੁੰਦੇ ਆ ਸਾਡੇ ਮਾਧਿਅਮ ਦੇ ਜ਼ਰੀਏ, ਜੇਕਰ ਉਹ ਕਿਤੇ ਦੇਖਦੇ ਹੋਣ ਤਾਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਬਸ ਮੈਂ ਇਹੀ ਕਰਨਾ ਚਾਹੁੰਦਾ ਕਿ ਮੈਂ ਉਹਨਾਂ ਨੂੰ ਮਿਲਾਂ ਅਤੇ ਬਸ ਮੇਰਾ ਸੁਪਨਾ ਪੂਰਾ ਹੋ ਜਾਵੇ, ਵੀ ਮਿਲਣਾ, ਮੇਰੀ ਗੱਲਬਾਤ ਹੋ ਜੇ ਫੇਸ ਟੂ ਫੇਸ, ਬਸ ਇਹੀ ਸੁਪਨਾ। ਔਰ ਗਾਉਣਾ ਨਾ ਗਾਉਣਾ, ਚਲੋ ਕਹਿੰਦੇ ਹੁੰਦੇ ਹੈ ਨਾ, ਉਹ ਵੀ ਕਲਮ, ਉਹਨਾਂ ਦੀ ਕਲਮ ਬਹੁਤ ਸੋਹਣੀ ਆ।
ਹਾਂਜੀ।
ਚਲੋ ਆਪਣੇ ਗਰੀਬ ਦਾ ਗਾਣਾ ਜੇ ਤਾਂ ਗਾਉਣਾ ਤਾਂ ਗਾ ਵੀ ਸਕਦੇ ਆ, ਅਤੇ ਉਹ ਤਾਂ ਉਹਨਾਂ ਦੀ ਹੈ ਨਾ ਜੀ ਦਿਲ ਦੀ ਗੱਲ ਆ। ਪਰ ਆਪਾਂ ਤਾਂ ਇੰਨਾ ਹੀ ਮੈਂ ਤਾਂ ਕਹਿ ਰਿਹਾ ਵੀ ਮੈਨੂੰ ਤਾਂ ਮਿਲ ਜਾਣ ਬਸ, ਫੇਸ ਟੂ ਫੇਸ ਮੇਰੀ ਗੱਲ ਹੋ ਜੇ ਉਹਨਾਂ ਨਾਲ, ਮੈਨੂੰ ਇੰਨਾ ਹੀ ਬੜਾ ਵੀ। ਹਾਂਜੀ
ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਤਾਂ ਕਰਿਓ ਜੇ, ਇਹ ਬਾਈ ਲਈ ਕਰਿਓ ਜੇ, ਕਿਉਂਕਿ ਇਹਨਾਂ ਦੇ ਮਨ ਦੀ ਤਮੰਨਾ ਵੀ ਆਰਨੇਤ ਤੇ ਇਹਨਾਂ ਨੂੰ ਮਿਲ ਜੇ, ਵੀ ਸ਼ਾਇਦ ਆਹ ਵੀਡੀਓ, ਸੋਸ਼ਲ ਮੀਡੀਆ ਦਾ ਦੌਰ ਅੱਜ ਕੱਲ੍ਹ, ਪਤਾ ਨਹੀਂ ਹੁੰਦਾ ਗਾ ਵੀ ਕਿਹੜੇ ਬੰਦੇ ਨੇ ਅੱਜ ਇੱਥੇ ਅਤੇ ਕੱਲ੍ਹ ਨੂੰ ਕਿੱਥੇ ਹੋਣਾ। ਅਤੇ ਤੁਸੀਂ ਜ਼ਰੂਰ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਵੀ ਆਰਨੇਤ ਤੱਕ ਪਹੁੰਚੇ ਅਤੇ ਉਹ ਇਹਨਾਂ ਦਾ ਜਿਹੜਾ ਇਹਨਾਂ ਬਾਈ ਦੀ ਚਾਹਤ ਆ ਉਹਨਾਂ ਨੂੰ ਮਿਲਣ ਦੀ, ਚਾਹੇ ਇਹਨਾਂ ਨੂੰ ਬੁਲਾ ਕੇ ਆਪਣੇ ਦਫ਼ਤਰ ਜਾਂ ਕਿਤੇ ਵੀ ਪ੍ਰੋਗਰਾਮ 'ਤੇ ਇਹਨਾਂ ਨੂੰ ਮਿਲੇ। ਅਤੇ ਇਸ ਤੋਂ ਇਲਾਵਾ ਬਾਈ ਜੀ, ਡਿਊਟ ਗੀਤ ਤੁਹਾਡਾ ਸਾਨੂੰ ਬਹੁਤ ਪਸੰਦ ਆਇਆ, ਅਤੇ ਇੱਕ ਹੋਰ ਡਿਊਟ ਗੀਤ ਨਾਲ ਜਿਹੜੇ ਆਪਾਂ ਜਾਂਦੇ ਜਾਂਦੇ ਜਿਹੜੀ ਹਾਜ਼ਰੀ ਇੱਕ ਲਾਈਏ ਅਤੇ ਉਸ ਤੋਂ ਬਾਅਦ ਆਪਾਂ ਸਮਾਪਤੀ ਵੱਲ ਵਧਾਂਗੇ। ਇੱਕ ਜਿਹੜਾ ਹੋਰ ਤੁਹਾਡਾ ਕੋਈ ਪਿਆਰਾ ਜਿਹਾ ਡਿਊਟ ਗੀਤ, ਉਹ ਆਪਾਂ ਜ਼ਰੂਰ ਸੁਣੋ।
ਜੀ। ਮਤਲਬ ਉਹ ਗਾਣਾ ਜੀ ਮੈਂ ਬਣਾਇਆ ਸੀ, ਜਿਵੇਂ ਅੱਜ ਕੱਲ੍ਹ ਕੁੜੀ ਵੀ ਰਾਂਦ ਰੂੰਦ 'ਚ, ਜਿਵੇਂ ਰਾਂਦ ਦੀ ਆਪਾਂ ਗੱਲ ਕਰਦੇ, ਅੱਗੇ ਮੈਂ ਤੁਹਾਨੂੰ ਗੈਂਗਸਟਰ ਦੀ ਗੱਲ ਦੱਸੀ ਸੀਗੀ ਕਿ ਮੇਰਾ ਗਾਣਾ ਇਸ ਤਰ੍ਹਾਂ ਦਾ ਮੈਂ ਲਿਖਦਾ ਹੁੰਦਾ ਵੀ ਉਹਦਾ ਰੀਜ਼ਨ ਹੋਵੇ ਕੋਈ ਗਾਣੇ ਦਾ, ਵੀ ਕੱਲ੍ਹ ਨੂੰ ਕੋਈ ਐਂ ਨਾ ਕਹਿ ਦੇ ਵੀ ਇਹਨੇ ਭੜਕਾਊ ਲਿਖਤਾ ਗਾਣਾ ਯਾਰ, ਝੂਠ ਆ, ਗੱਲ ਨਹੀਂ ਗੀ, ਸੱਚ ਨਹੀਂ ਗੀ ਇਹ।
ਹਾਂਜੀ ਹਾਂਜੀ। ਠੀਕ ਹੈ। ਠੀਕ।
ਉਹ ਕੁੜੀ ਕਹਿੰਦੀ ਆ, ਕਹਿੰਦੀ ਉਹਨੇ ਲਿਖਿਆ, ਮਤਲਬ ਗਾਣਾ ਜਦੋਂ ਮੈਂ ਲਿਖਿਆ ਸੀ, ਕੁੜੀ ਕਹਿੰਦੀ, ਕੱਲ੍ਹ ਮੋੜ ਉੱਤੇ ਪੈ ਗਈ ਜਿਹੜੀ ਰਾਂਦ ਸੋਹਣਿਆ, ਤੂੰ ਤਾਂ ਨੀ ਰਾਂਦ ਪਾਲੀ ਕਿਸੇ ਨਾਲ ਵੇ, ਫਿਰਦੀ ਆ ਪੁਲਿਸ ਵੇ ਖੋਜ ਕਰਦੀ, ਧਰਤੀ ਤਾਂ ਕੀਤੀ ਪਈ ਆ ਲਾਲੋ ਲਾਲ ਵੇ, ਬੜਿਆਂ ਦੀ ਅੱਖ ਵਿੱਚ ਤੂੰ ਚੜ੍ਹਿਆ, ਤੇਰੇ ਤੇ ਤਾਂ ਲੱਗਦਾ ਸ਼ਰੀਕ ਸੋਹਣਿਆ, ਤੂੰ ਬਾਹਰ ਫਿਰਦਾ ਏ ਬਦਮਾਸ਼ੀ ਕਰਦਾ ਵੇ, ਮੇਰੇ ਕੋਲੇ ਆ ਕੇ ਬਣ ਜੇ ਸ਼ਰੀਫ ਸੋਹਣਿਆ, ਬਾਹਰ ਫਿਰਦਾ ਏ ਬਦਮਾਸ਼ੀ ਕਰਦਾ, ਮੇਰੇ ਕੋਲੇ ਆ ਕੇ ਬਣ ਜੇ ਸ਼ਰੀਫ ਸੋਹਣਿਆ।
ਮੁੰਡਾ ਕਹਿੰਦਾ, ਆਪਾਂ ਕੀ ਲੈਣਾ ਨੀ ਕਿਸੇ ਦੀ ਰਾਂਦ ਤੋਂ, ਦੂਰੀਆਂ ਬਣਾਈਆਂ ਲੋਕਾਂ ਦੀ ਤਾਂਘ ਤੋਂ। ਆਪਾਂ ਕੀ ਲੈਣਾ ਨੀ ਕਿਸੇ ਦੀ ਰਾਂਦ ਤੋਂ, ਦੂਰੀਆਂ ਬਣਾਈਆਂ ਲੋਕਾਂ ਦੀ ਤਾਂਘ ਤੋਂ। ਨੀ ਬੜਿਆਂ ਦੇ ਪਿੱਛੇ ਰੌਲਿਆਂ 'ਚ ਗਏ ਆਂ ਤੇ ਬੜਿਆਂ ਦੇ ਪਿੱਛੇ ਗਏ ਆਂ ਥਾਣੇ ਸੋਹਣੀਏ। ਜਦੋਂ ਆਪਣੇ 'ਤੇ ਬਣੀ ਕੋਈ ਪਿੱਛੇ ਵੀ ਨਹੀਂ ਆਇਆ, ਇਹਨਾਂ ਲੋਕਾਂ ਨੇ ਹੀ ਕਰਤਾ ਸਿਆਣੇ ਸੋਹਣੀਏ। ਜਦੋਂ ਆਪਣੇ 'ਤੇ ਬਣੀ ਕੋਈ ਪਿੱਛੇ ਵੀ ਨਹੀਂ ਆਇਆ, ਇਹਨਾਂ ਲੋਕਾਂ ਨੇ ਤਾਂ ਕਰਤਾ ਸਿਆਣੇ ਸੋਹਣੀਏ।
ਵਾਹ ਜੀ ਵਾਹ, ਬਹੁਤ ਸੋਹਣਾ ਲਿਖਦੇ ਹੋ ਅਤੇ ਅਸੀਂ ਆਪਣੇ ਯਾਰਾਂ ਦੋਸਤਾਂ ਨੂੰ ਅਤੇ ਸਾਡੇ ਦਰਸ਼ਕਾਂ ਨੂੰ ਇਹ ਅਪੀਲ ਕਰਾਂਗੇ ਵੀ ਬਹੁਤ ਹੀ ਵਿਚਾਰਾ ਗਰੀਬ ਘਰ ਦੇ ਵਿੱਚੋਂ ਨਿਕਲਿਆ, ਇਹ ਵਰਗੇ ਵੀਰਾਂ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਬਹੁਤ ਲੋਕ ਆ ਜਿਹੜੇ ਸੋਸ਼ਲ ਮੀਡੀਆ ਕਰਕੇ ਆਪਾਂ ਸਟਾਰ ਬਣਾਤੇ ਆ। ਅਤੇ ਬਹੁਤ ਸੋਹਣੀ ਕਲਮ ਆ ਅਤੇ ਬਹੁਤ ਪਰਿਵਾਰਕ ਹੀ ਜਿੰਨਾ ਵੀ ਲਿਖਿਆ ਇਹਨਾਂ ਨੇ ਪਰਿਵਾਰਕ ਹੀ ਲਿਖਿਆ। ਅਤੇ ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਕੀ ਅਪੀਲ ਕਰਨਾ ਚਾਹੁੰਦੇ
ਮੈਂ ਜੀ ਦਰਸ਼ਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜਦੋਂ ਕਿ ਅਸੀਂ ਵੀ ਕੋਈ ਹੈ ਨਾ ਵੀਡੀਓ ਪਾਉਂਦੇ ਹਾਂ, ਚਾਹੇ ਇੰਸਟਾਗ੍ਰਾਮ 'ਤੇ ਪਾਉਣੇ, ਚਾਹੇ ਕਿਤੇ ਵੀ ਪਾਉਂਦੇ ਹਾਂ ਨਾ, ਦੇਖੋ ਤਾਂ ਸਾਨੂੰ ਵੀ ਸਪੋਰਟ ਕਰੋ ਯਾਰ, ਹੈ ਨਾ। ਵੀ ਦੇਖੋ ਤੁਸੀਂ ਕਮੈਂਟ ਕਰੋ, ਜੇ ਵਧੀਆ ਲੱਗੇ ਤਾਂ ਕਮੈਂਟ ਕਰੋ, ਜੇ ਨਹੀਂ ਤਾਂ ਫਿਰ ਧੱਕਾ ਦਾ ਕਮੈਂਟ ਕਰਨਾ। ਜੇ ਵਧੀਆ ਲੱਗਾ ਤਾਂ ਕਮੈਂਟ ਕਰੋ, ਉਹਨੂੰ ਲਾਈਕ ਕਰੋ, ਹਾਂਜੀ ਵੀ ਠੀਕ ਆ, ਅਗਾਂਹ ਸ਼ੇਅਰ ਕਰਿਆ ਕਰੋ ਯਾਰ, ਸਾਡੀ ਗੱਲ ਵੀ ਸ਼ੇਅਰ ਕਰਿਆ ਕਰੋ। ਅਤੇ ਇਹੀ ਅਪੀਲ ਆ। ਬਾਕੀ ਵਧੀਆ ਆਪਾਂ ਨੂੰ ਜਿਹੜਾ ਵੀ ਸੁਣਦਾ ਉਹ ਬੰਦਾ ਇਹ ਗੱਲ ਕਹਿ ਦਿੰਦਾ ਵੀ ਲਈ ਠੀਕ ਆ, ਤੁਹਾਡੀ ਕਲਮ ਠੀਕ ਆ ਜੀ।
ਹੋ? ਜੇਕਰ ਤਾਂ ਕੋਈ ਸਾਡਾ ਦਰਸ਼ਕ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਨੰਬਰ ਵੀ ਇੱਕ ਵਾਰੀ ਜ਼ਰੂਰ ਬੋਲ ਦਿਓ।
ਨੰਬਰ ਜੀ ਮੈਂ ਬੋਲ ਦਿੰਦਾ ਜੀ, 77176 ਜੀ 69940 ਜੀ।
ਦੁਬਾਰਾ ਰਿਪੀਟ ਕਰ ਦਿਓ।
77176 69940 ਜੀ।
ਆਪਣਾ ਪੂਰਾ ਐਡਰੈਸ ਵੀ ਇੱਕ ਵਾਰੀ ਕਨਫਰਮ ਕਰਾ ਦਿਓ।
ਮੇਰਾ ਜੀ ਪਿੰਡ ਪੱਕਾ ਕਾਲੇ ਵਾਲਾ, ਜ਼ਿਲ੍ਹਾ ਜੀ ਫਾਜ਼ਿਲਕਾ, ਜਲਾਲਾਬਾਦ ਦੇ ਜੀ ਬਹੁਤ ਨੇੜੇ ਆ ਇਹ।
ਇਹ ਬਾਈ ਜੀ ਪ੍ਰਗਟ ਸਿੰਘ ਜੀ ਸਿੱਧੂ, ਤੁਸੀਂ ਗੱਲਬਾਤ ਕੀਤੀ ਆ, ਕਾਫੀ ਲੰਮਾ ਸਮਾਂ ਆਪਣੀ ਗੱਲਬਾਤ ਹੋਈ ਆ। ਇਹਨਾਂ ਨੇ ਕੰਟੈਕਟ ਨੰਬਰ 'ਤੇ ਆਪਣਾ ਪੂਰਾ ਐਡਰੈਸ ਤੁਹਾਨੂੰ ਦੱਸਿਆ, ਤੁਸੀਂ ਇਹਨਾਂ ਨੂੰ ਪਿੰਡ ਜਾ ਕੇ ਵੀ ਮਿਲ ਸਕਦੇ ਹੋ, ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਆ। ਅਤੇ ਸਾਡੀ ਅੱਜ ਦੀ ਇੰਟਰਵਿਊ ਤੁਹਾਨੂੰ ਕਿੱਦਾਂ ਦੀ ਲੱਗੀ, ਇਹਦੇ ਬਾਰੇ ਤੁਸੀਂ ਲਾਈਕ ਕਮੈਂਟ ਸਾਨੂੰ ਜ਼ਰੂਰ ਕਰਨਾ ਅਤੇ ਸ਼ੇਅਰ ਵੀਡੀਓ ਨੂੰ ਇੰਨਾ ਕੁ ਕਰਨਾ ਕਿ ਬਾਈ ਜਿਹੜਾ ਆਰਨੇਤ ਨੂੰ ਮਿਲ ਸਕੇ। ਤੁਸੀਂ ਦੇਖ ਰਹੇ ਹੋ Daily Report TV.